Talwara The City Beautiful ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੀਰਤੀ ਬਹੁਤ ਸਵਾਗਤ ਕਰਦੀ ਹਾਂ। ਜਿੱਥੇ ਕਿ 10ਵੀਂ ਦੇ ਰਿਜ਼ਲਟ ਆ ਚੁੱਕੇ ਨੇ, ਉੱਥੇ ਹੀ ਮੈਰੀਟੋਰੀਅਸ ਸਕੂਲ ਤਲਵਾੜੇ ਦੀ ਗੱਲ ਕੀਤੀ ਜਾਵੇ ਤਾਂ ਕੁੜੀਆਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ। ਜੀਆਂ ਦੱਸ ਦਈਏ ਕਿ 7 ਵਿਦਿਆਰਥਣਾਂ ਜਿਹੜੀਆਂ 10ਵੀਂ ਦੇ ਵਿੱਚ ਟੌਪ ਕੀਤੀਆਂ ਨੇ, ਮੈਰਿਟ ਲਿਸਟ ਦੇ ਵਿੱਚ ਆਈਆਂ ਨੇ। ਦੇਰੀ ਨਹੀਂ ਕਰਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਆਖਿਰਕਾਰ ਉਹਨਾਂ ਨੇ ਏਡੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹੇ ਘਰ-ਬਾਰ ਦੇ ਖੁਸ਼ ਨਜ਼ਰ ਆ ਰਹੇ ਨੇ।
ਮੇਰਾ ਨਾਮ ਪ੍ਰਤੀਕਸ਼ਾ ਹੈ ਤੇ ਮੇਰੇ 98% ਆਏ ਨੇ। ਪੰਜਾਬ 'ਚੋਂ 9th rank ਹੈ ਤੇ ਜ਼ਿਲ੍ਹੇ 'ਚ ਮੇਰਾ ਦੂਜਾ ਰੈਂਕ ਹੈ।
ਮੇਰਾ ਨਾਮ ਆਇਸ਼ਾ ਹੈ ਤੇ ਮੇਰਾ ਪੰਜਾਬ 'ਚ 13ਵਾਂ ਰੈਂਕ ਹੈ ਤੇ ਜ਼ਿਲ੍ਹੇ 'ਚ ਮੇਰਾ ਪੰਜਵਾਂ ਰੈਂਕ ਹੈ।
ਮੇਰਾ ਨਾਮ ਮੁਸਕਾਨ ਹੈ, ਮੇਰੇ 96.46% ਹੈ। ਮੇਰਾ ਜ਼ਿਲ੍ਹੇ 'ਚ ਰੈਂਕ 11ਵਾਂ ਹੈ ਤੇ ਪੰਜਾਬ 'ਚ 19ਵਾਂ।
ਮੇਰਾ ਨਾਮ ਰੁਪਿੰਦਰ ਹੈ, ਮੇਰੇ 97.85% ਆਏ ਹੈ। ਮੇਰਾ ਜ਼ਿਲ੍ਹੇ 'ਚੋਂ ਤੀਜਾ ਰੈਂਕ ਹੈ ਤੇ ਪੰਜਾਬ 'ਚ 10ਵਾਂ ਰੈਂਕ।
ਮੇਰਾ ਨਾਮ ਅਕਸ਼ਿਤਾ ਸ਼ਰਮਾ ਹੈ। ਮੇਰੇ ਪਰਸੈਂਟ 96.46% ਹੈ ਤੇ ਮੇਰਾ ਪੰਜਾਬ 'ਚੋਂ 19th rank ਹੈ ਤੇ ਜ਼ਿਲ੍ਹੇ 'ਚੋਂ 11th rank ਹੈ।
मेरा नाम इशिता है, मेरे परसेंटेज 96.77, डिस्ट्रिक्ट में से 13th rank है और ऑल ओवर पंजाब 17th rank.
मेरा नाम राशि चौधरी है, मेरे 98.46% मार्क्स आए हैं और होशियारपुर ज़िला में मेरा फर्स्ट रैंक है और पंजाब में 6th rank है।
ਅਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇੰਨੇ ਵਧੀਆ ਤਰੀਕੇ ਦੇ ਨਾਲ ਮੈਰਿਟ ਹੋਲਡਰ ਬਣੇ ਹੋ। ਤੇ ਸਵਾਲ ਤੁਹਾਡੇ ਸਾਰੇ ਲਈ ਕੰਬਾਈਨ ਹੈ, ਇੱਕ ਜਣਾ ਵੀ ਜਵਾਬ ਦੇ ਸਕਦਾ ਹੈ। ਤੇ ਕਿੰਨਾ ਤੋਂ ਕਿੰਨਾ ਟਾਈਮ ਪੀਰੀਅਡ ਦਿੰਦੇ ਸੀ ਪੇਪਰ ਦੇ ਟਾਈਮ ਕਿ ਹਾਂ, ਇੰਨੇ ਤੋਂ ਇੰਨਾ ਪੜ੍ਹਨਾ ਹੀ ਪੜ੍ਹਨਾ ਹੈ?
ਘੱਟੋ ਘੱਟ 6-7 ਘੰਟੇ ਤਾਂ ਹੁੰਦੇ ਹੀ ਸੀਗੇ ਵੀ ਉਹ ਅਸੀਂ ਆਪਣੇ ਆਪਣੇ ਹਿਸਾਬ ਨਾਲ ਪੜ੍ਹਦੇ ਸੀ, ਵੀ ਕੋਈ ਸ਼ਾਮ ਨੂੰ ਪੜ੍ਹਦਾ ਸੀ, ਕੋਈ ਸਵੇਰੇ, ਆਪਣੇ ਆਪਣੇ ਕੰਫਰਟੇਬਿਲਟੀ ਨਾਲ, ਵੀ ਜਿਹਨੂੰ ਜਿੱਥੇ ਵਧੀਆ ਲੱਗਦਾ ਸੀ ਉੱਦਾਂ ਪੜ੍ਹਦਾ ਸੀਗਾ। ਤੇ ਇੱਦਾਂ ਕੋਈ ਨਹੀਂ ਸੀਗਾ ਵੀ ਤੁਸੀਂ ਇੱਥੇ ਬੈਠ ਕੇ ਨਹੀਂ ਪੜ੍ਹਨਾ, ਜਿੱਥੇ ਤੁਹਾਨੂੰ ਵਧੀਆ ਲੱਗਦਾ ਗਾ, ਜਿੱਥੇ ਤੁਹਾਡੇ ਤੋਂ ਪੜ੍ਹਿਆ ਜਾਂਦਾ, ਉੱਥੇ ਜਾ ਕੇ ਪੜ੍ਹੋ ਤੁਸੀਂ।
ਤੁਸੀਂ ਆਪਣੇ ਟਾਈਮ ਦੇ ਵਿੱਚ ਕਿੰਨਾ ਟਾਈਮ ਸਟੱਡੀ ਨੂੰ ਜ਼ਿਆਦਾ ਦਿੰਦੇ ਸੀ ਕਿ ਹਾਂ?
ਮੈਮ, ਜਿਵੇਂ ਕਿ ਮੈਂ ਰਾਤ ਦੇ ਵਕਤ ਜ਼ਿਆਦਾ ਕੰਫਰਟੇਬਲ ਹੁੰਦੀ ਸੀ ਤਾਂ ਮੈਂ ਰੋਟੀ ਤੋਂ ਬਾਅਦ ਪੜ੍ਹਨਾ ਸ਼ੁਰੂ ਕਰਦੀ ਸੀ। ਤੇ ਮਤਲਬ ਜਿੰਨਾ ਵੀ ਹੈ ਕਿ ਟੀਚਰਸ ਨੇ ਸਪੋਰਟ ਕੀਤਾ ਤਾਂ ਕਰਕੇ ਅਸੀਂ ਜਿਵੇਂ ਅਸੀਂ ਮਤਲਬ ਟੀਚਰਸ ਨੇ ਬਹੁਤ ਸਪੋਰਟ ਕੀਤਾ, ਅਸੀਂ ਪੂਰਾ ਟਾਈਮ ਅਸੀਂ ਸਟੱਡੀ ਨੂੰ ਦੇ ਪਾਏ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਅਸੀਂ ਇਵੇਂ ਕਰਦੇ ਰਹਾਂਗੇ।
ਅਤੇ ਜੇਕਰ ਗੱਲ ਕੀਤੀ ਜਾਵੇ ਸਕੂਲ ਦੀ, ਤੇ ਤੁਹਾਨੂੰ ਕਿਹੜਾ ਸਪੋਰਟਿਵ ਟਾਈਮ ਮਿਲਿਆ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਸਟੱਡੀ ਨੂੰ ਕੰਬਾਈਨ ਕੀਤਾ ਸੀ?
ਮੈਂ ਸ਼ਾਮ ਨੂੰ 8 ਵਜੇ ਤੋਂ ਬਾਅਦ ਵਧੀਆ ਪੜ੍ਹਦੀ ਰਹੀ ਹੈਗੀ ਤੇ ਸੁਬਾਹ ਵੀ ਵਧੀਆ।
ਅਤੇ ਸਕੂਲ ਦੀ ਗੱਲ ਕੀਤੀ ਜਾਵੇ ਤੇ ਸਪੋਰਟਿਵ ਹੈ?
ਸਕੂਲ ਬਹੁਤ ਜ਼ਿਆਦਾ ਸਪੋਰਟਿਵ ਹੈ, ਟੀਚਰਸ ਵੀ ਬਹੁਤ ਜ਼ਿਆਦਾ ਸਪੋਰਟਿਵ ਹੈ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੱਤਾ। ਜਿੱਥੇ ਜਿੱਥੇ ਸਾਨੂੰ ਚੀਜ਼ ਨਹੀਂ ਸਮਝ ਆਈ, ਉੱਥੇ ਇਹਨਾਂ ਨੇ ਸਾਨੂੰ ਸਮਝਾਇਆ ਹੈਗਾ। ਅਸੀਂ ਜਿੰਨੇ ਵੀ ਡਾਊਟ ਲੈ ਕੇ ਗਏ ਹਾਂ ਇਹਨਾਂ ਕੋਲ, ਸਾਰੇ ਇਹਨਾਂ ਨੇ ਕਲੀਅਰ ਕੀਤੇ ਆ ਸਾਡੇ ਤੇ ਬਹੁਤ ਵਧੀਆ ਸਾਨੂੰ ਸਪੋਰਟ ਕੀਤਾ।
ਸਪੋਰਟਿਵ ਹੈ ਔਰ ਕੀ ਕਹਿਣਾ ਚਾਹੁੰਦੇ ਹੋ?
ਸਕੂਲ ਬਹੁਤ ਸਪੋਰਟਿਵ ਹੈ, ਜੋ ਹੈ ਅੱਜ ਸਕੂਲ ਕਰਕੇ ਹੀ ਹੈ। ਬਹੁਤ ਸਪੋਰਟ ਕੀਤਾ ਸਕੂਲ ਵਾਲਿਆਂ ਨੇ।
ਬਹੁਤ ਜ਼ਿਆਦਾ ਸਾਨੂੰ ਟੀਚਰਸ ਹੈਲਪਫੁਲ ਨੇ, ਵਾਰਡਨ ਅਤੇ ਸਿਕਿਉਰਿਟੀ ਗਾਰਡ ਸਾਰੇ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੇ ਨੇ ਪੜ੍ਹਾਈ ਦੇ ਵਿੱਚ ਅਤੇ ਅਸੀਂ ਟੀਚਰਸ ਦਾ ਬਹੁਤ thank you ਕਰਦੇ ਹਾਂ।
ਅਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਆਏ ਹੋ, ਹੈ ਨਾ? ਅਲੱਗ-ਅਲੱਗ ਜਗ੍ਹਾ ਤੇ ਹੋ, ਸ਼ਾਇਦ ਹੀ ਕੋਈ ਤਲਵਾੜੇ ਦਾ ਵੀ ਹੋਵੇ। ਤੇ ਸਾਡੇ ਏਰੀਆ ਦੇ ਵਿੱਚ ਇਹ ਪਹਿਲਾ ਮੈਰੀਟੋਰੀਅਸ ਸਕੂਲ ਹੈ ਜਿੱਥੇ ਕਿ ਕੁੜੀਆਂ ਜਿਹੜੀਆਂ ਨੇ ਹਰ ਵਾਰ ਮੱਲਾਂ ਮਾਰਦੀਆਂ ਨੇ। ਪਰ ਮੈਰੀਟੋਰੀਅਸ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਤਲਵਾੜੇ ਦੇ ਸ਼ਹਿਰ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੱਧ ਤੋਂ ਵੱਧ ਇਹ ਸਕੂਲ 'ਚ ਆਓ, ਬਹੁਤ ਵਧੀਆ ਸਕੂਲ ਹੈ ਇਹ। ਅਸੀਂ ਮਾਨਸਾ ਤੋਂ ਇੱਥੇ ਆਏ ਹਾਂ, ਇੰਨੀ ਦੂਰ ਔਖਾ ਤਾਂ ਹੋਇਆਗਾ, ਪਰ ਜਿੰਨੀ ਸਾਨੂੰ ਇੱਥੇ ਵਧੀਆ ਫੈਸਿਲਿਟੀਜ਼ ਮਿਲੀਆਂ, ਇੰਨੀ ਵਧੀਆ ਪੜ੍ਹਾਈ ਹੋਈ ਹੈ, ਅਤੇ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਵੀ ਇੱਥੇ ਆਓ ਜ਼ਿਆਦਾ ਤੋਂ ਜ਼ਿਆਦਾ।
ਇਹ ਸਕੂਲ ਬਹੁਤ ਵਧੀਆ, ਜਿੰਨੇ ਟੀਚਰਸ ਇੱਥੇ ਸਪੋਰਟਿਵ ਨੇ, ਸ਼ਾਇਦ ਹੀ ਸਾਨੂੰ ਕਿਤੇ ਹੋਰ ਮਿਲਦੇ। ਤਾਂ ਮੈਂ ਵੀ ਸਾਰਿਆਂ ਨੂੰ ਇਹੀ ਕਹੂੰਗੀ ਕਿ ਵੱਧ ਤੋਂ ਵੱਧ ਬੱਚੇ ਇੱਥੇ ਐਡਮਿਸ਼ਨਸ ਲੈਣ, ਕਿਉਂਕਿ ਇੱਥੇ ਟੀਚਿੰਗ ਸਟਾਫ, ਇੱਥੇ ਦਾ ਸਕੂਲ, ਵਾਰਡਨ ਮੈਮ ਸਾਰੇ ਹੀ ਬਹੁਤ ਵਧੀਆ ਨੇ।
ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ। ਤੇ ਅਸੀਂ ਗੱਲਬਾਤ ਕੀਤੀ ਅੱਜ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਵਿੱਚ ਜਿਹੜੀਆਂ ਵਿਦਿਆਰਥਣਾਂ ਜਾ ਕੇ ਮੈਰਿਟ ਆਈਆਂ ਨੇ, ਹਾਲਾਂਕਿ ਉਹ ਬਹੁਤ ਖੁਸ਼ ਨਜ਼ਰ ਆ ਰਹੀਆਂ ਨੇ, ਕਿਉਂਕਿ ਹੋਣਾ ਵੀ ਚਾਹੀਦਾ, ਜਿੱਥੇ ਕਹਿੰਦੇ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਜਦ ਕੁੜੀਆਂ ਸਕੂਲ ਦੀਆਂ ਬੱਚੀਆਂ ਇੰਨੀਆਂ ਜ਼ਿਆਦਾ ਆਪਣੇ ਆਪ ਨੂੰ ਵਿਖਾਉਂਦੀਆਂ ਨੇ, ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ, ਤੇ ਵਾਕਈ ਇਹ ਸਲੋਗਨ ਵੀ ਅੱਜ ਕੰਮ ਆਉਂਦਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਕਿਉਂਕਿ ਇਹਨਾਂ ਨੇ ਤਲਵਾੜੇ ਸ਼ਹਿਰ ਨੂੰ ਵੀ ਵਿਖਾਉਣਾ ਹੈ ਕਿ ਆਖਿਰਕਾਰ ਮੈਰੀਟੋਰੀਅਸ ਸਕੂਲ ਦੀ ਕੁੜੀਆਂ ਨੇ ਮੱਲਾਂ ਮਾਰੀਆਂ ਨੇ। ਤੇ ਗੱਲਬਾਤ ਕਰਦੇ ਆ ਪ੍ਰਿੰਸੀਪਲ ਸਰ ਦੇ ਨਾਲ ਕਿ ਉਹਨਾਂ ਦੀ ਖੁਸ਼ੀ ਦਾ ਵੀ ਅੰਦਾਜ਼ਾ ਲਗਾਉਂਦੇ ਆ। ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
Thank you ਜੀ, thank you very much.
ਅਤੇ ਸਰ, ਗੱਲ ਕੀਤੀ ਜਾਵੇ ਤੁਹਾਡੇ ਸਕੂਲ ਦੀਆਂ ਵਿਦਿਆਰਥਣਾਂ ਜਿਹੜੀਆਂ ਨੇ ਸੱਤ ਮੈਰਿਟ ਹੋਲਡਰ ਨੇ, ਹਾਲਾਂਕਿ ਬਾਕੀਆਂ ਨੇ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਰੀਟੋਰੀਅਸ ਸਕੂਲ ਤਲਵਾੜਾ, ਜਿਹੜਾ ਕਿ ਇੱਕ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ, ਟੋਟਲ ਪੰਜਾਬ ਦੇ ਵਿੱਚ ਐਕਚੁਅਲੀ 10 ਸਕੂਲ ਹੈ ਮੈਰੀਟੋਰੀਅਸ, ਉਹਨਾਂ ਵਿੱਚੋਂ ਇੱਕ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਅਲਾਟ ਹੋਇਆ ਸੀ। ਉਹ ਅਲੋਟਮੈਂਟ ਜਿਹੜੀ ਹੋਈ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ, ਪਰ ਉਹ ਡਿਸਟ੍ਰਿਕਟ ਗੌਰਮੈਂਟ, ਡਿਸਟ੍ਰਿਕਟ ਨੇ ਉਹ ਸਕੂਲ ਸਾਡੇ ਤਲਵਾੜਾ ਰੀਜਨ 'ਚ ਬਣਾਇਆ। ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਇੱਕ ਰੀਜਨ 'ਚ ਇੱਕ ਜਿਹੜਾ ਕਿ ਇੱਕ ਯੂਨੀਕ ਸਕੂਲ ਹੈ, ਉਹ ਸਾਡੇ ਤਲਵਾੜਾ ਰੀਜਨ 'ਚ ਹੈ। ਤੇ ਦੂਜਾ ਰਿਜ਼ਲਟ ਦੀ ਜੇ ਗੱਲ ਕਰੀਏ, ਸਾਡੇ ਟੋਟਲ 39 ਬੱਚੇ ਆ, ਉਹਨਾਂ ਚੋਂ ਸੱਤ ਮੈਰਿਟਸ ਆਈਆਂ, ਜੋ ਕਿ ਸਾਡੇ ਇਸ ਪੂਰੇ ਪੰਜਾਬ ਦੇ ਲੈਵਲ ਦੀ ਜੇ ਗੱਲ ਕਰੀਏ, ਉਹਨਾਂ ਵਿੱਚੋਂ ਕਿਸੇ ਇੱਕ ਸਕੂਲ ਚੋਂ ਜਿਹੜੀਆਂ ਸੱਤ ਮੈਰਿਟਾਂ ਮੇਰੇ ਹਿਸਾਬ ਨਾਲ ਤਾਂ ਸਿਰਫ ਇਸ ਸਕੂਲ ਦੀਆਂ ਆਈਆਂ। ਤੇ ਸੈਕੰਡਲੀ 39 ਸਾਡੇ ਬੱਚੇ ਅਪੀਅਰ ਹੋਏ ਸੀ, ਉਹਦੇ ਚੋਂ 34 ਬੱਚੇ ਜਿਹੜੇ ਅਬਵ 90% ਮਾਰਕਸ ਲੈ ਕੇ ਪਾਸ ਹੋਏ ਆ। ਸੋ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਹੈ, ਸਾਡੇ ਤਲਵਾੜੇ ਰੀਜਨ ਲਈ ਖੁਸ਼ੀ ਦੀ ਗੱਲ ਹੈ, ਕਿਉਂਕਿ ਇੱਥੇ ਬੱਚੇ ਜਿਹੜੇ ਬਠਿੰਡਾ, ਮਾਨਸਾ, ਫਿਰੋਜ਼ਪੁਰ, ਪੂਰੇ ਪੰਜਾਬ ਤੋਂ ਸਾਡੇ ਕੋਲ ਪੜ੍ਹਨ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਵਧੀਆ ਸਰਵਿਸ ਦੇ ਸਕੇ ਆ, ਟੀਚਰ ਸਾਡੇ ਉਹਨਾਂ ਨੂੰ ਵਧੀਆ ਗਾਈਡੈਂਸ ਦੇ ਸਕੇ, ਤੇ ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ।
ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਰਿਆਂ ਨੇ ਸਮਾਂ ਦਿੱਤਾ ਹੈ। ਅਤੇ ਹਾਲਾਂਕਿ 10ਵੀਂ ਦਾ ਰਿਜ਼ਲਟ ਆ ਚੁੱਕਿਆ ਹੈ, 12ਵੀਂ ਦਾ ਰਿਜ਼ਲਟ ਬਚਿਆ ਹੈ, ਬਾਕੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਮੈਰਿਟ ਸਾਡੇ ਇੱਧਰ ਇਲਾਕੇ 'ਚੋਂ। ਹਾਲਾਂਕਿ ਮੈਰੀਟੋਰੀਅਸ ਸਕੂਲ ਦੀ ਗੱਲ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਵਿਦਿਆਰਥਣਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਆਪਣਾ ਮੁਕਾਮ ਹਾਸਲ ਕੀਤਾ ਹੈ। ਤੇ ਅੱਜ ਦੇ ਲਈ ਇੰਨਾ ਹੀ, ਹੋਰ ਵੀਡੀਓਜ਼ ਤੇ ਹੋਰ ਨਵੇਂ-ਨਵੇਂ ਬੱਚਿਆਂ ਦੇ ਨਾਲ ਮਿਲਵਾਉਂਦੇ ਰਵਾਂਗੇ। ਤਦ ਤੱਕ ਬਣੇ ਰਹੋ TalwaraThe City Beautiful ਦੇ ਨਾਲ। ਧੰਨਵਾਦ।